ਬੇਸੰਤੋਖਾ ਬੰਦਾ ਸੇਵਾ ਨਹੀਂ ਕਰ ਸਕਦਾ ਸਾਧ ਸੰਗਤ। ਤੁਸੀਂ ਸਬਰ ਸੰਤੋਖ ਵਾਲੇ ਦੇ ਹੱਥ ਵਿੱਚ ਕੋਈ ਚੀਜ਼ ਵਰਤਾਉਣ ਲਈ ਭੇਜੋਗੇ ਨਾ, ਉਹਦੇ ਲਈ ਆਪਣੇ ਲਈ ਭਾਵੇਂ ਬਚੇ ਨਾ ਬਚੇ, ਉਹ ਕਹਿੰਦਾ ਦੂਜੇ ਨੂੰ ਖਵਾਈਏ ਯਾਰ। ਤੁਸੀਂ ਵੇਖੋ ਕਦੀ ਮਾਂ ਕੋਲ ਕਿੱਡਾ ਸਬਰ ਹੁੰਦਾ। ਕਈ ਵਾਰੀ ਘਰ 'ਚ ਕੋਈ ਚੀਜ਼ ਬਣਦੀ ਹੈ ਬੜੀ ਸਵਾਦ, ਤੇ ਸਾਰਿਆਂ ਨੂੰ ਕੌਲੀਆਂ 'ਚ ਪਾ ਕੇ ਮਾਂ ਨੇ ਵੰਡ ਦਿੱਤੀ, ਆਪਣੇ ਜੋਗੀ ਥੋੜ੍ਹੀ ਜਿਹੀ ਰੱਖ ਲਈ, ਪਰ ਇੱਕ ਬੱਚੇ ਨੇ ਫੇਰ ਮੰਗ ਲਈ ਵੀ ਹੈਗੀ ਆ। ਕਈ ਵਾਰੀ ਮਾਂ ਆਪਣੇ ਹਿੱਸੇ ਦੀ ਰੱਖੀ ਹੋਈ ਵੀ ਪੁੱਤ ਧੀ ਨੂੰ ਖਵਾ ਦਿੰਦੀ ਹੈ। ਇਹ ਸਬਰ ਹੈ। ਕਹਿੰਦੀ ਕੋਈ ਗੱਲ ਨਹੀਂ, ਮੈਂ ਫੇਰ ਖਾ ਲਾਂ। ਕਈ ਵਾਰੀ ਮਾਂ ਝੂਠ ਵੀ ਬੋਲ ਦਿੰਦੀ ਹੈ। ਬੱਚੇ ਪੁੱਛਦੇ ਨੇ, ਮਾਂ ਤੂੰ ਖਾ ਲਿਆ? ਕਹਿੰਦੀ ਹਾਂ ਮੈਂ ਖਾ ਲਿਆ ਵਾ। ਪਰ ਮਾਂ ਨੇ ਆਪਣੇ ਜੋਗਾ ਵੀ ਜਿਹੜਾ ਰੱਖਿਆ ਉਹ ਵੀ ਪੁੱਤ ਧੀ ਨੂੰ ਖਵਾ ਦਿੱਤਾ। ਉਹ ਵੱਖਰੀ ਗੱਲ ਹੈ ਕਿ ਜਦੋਂ ਬੱਚਿਆਂ ਦੀ ਵਾਰੀ ਆਉਂਦੀ ਆ, ਉਦੋਂ ਟਾਵੇਂ ਨੇ ਜਿਹੜੇ ਆਪਣੇ ਹਿੱਸੇ ਦਾ ਵੀ ਮਾਂ-ਬਾਪ ਨੂੰ ਦੇਣ, ਇਹ ਬਾਅਦ ਦੀ ਗੱਲ ਹੈ। ਪਰ ਮਾਂ-ਬਾਪ ਕਈ ਵਾਰੀ ਜਿਹੜਾ ਆਪਣੇ ਜੋਗਾ ਵੀ ਰੱਖਿਆ ਹੁੰਦਾ, ਕਹਿੰਦੇ ਕੋਈ ਗੱਲ ਨਹੀਂ ਬੱਚਿਆਂ ਨੂੰ ਖਵਾ ਦਿਓ, ਇਹਨਾਂ ਨੇ ਅੱਗੇ ਵਧਣਾ ਫੁੱਲਣਾ, ਬਹੁਤ ਗੱਲ, ਇਹ ਵੱਖਰੀ ਗੱਲ ਹੈ। ਤੋ ਸਤਿਗੁਰ ਜੀ ਨੇ ਇਹ ਬਹੁਤ ਪਿਆਰੇ ਨੁਕਤੇ ਨੇ ਜਿਹੜੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਤੋ ਇੱਥੇ ਸ਼ਬਦ ਕਿੱਡਾ ਪਿਆਰਾ ਵਰਤਿਆ।